ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਬਾਘਾ ਪੁਰਾਣਾ ਦੇ ਵਿੱਚ ਦੋ ਥਾਵਾਂ ਦੇ ਉੱਪਰ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਪ੍ਰਸ਼ਾਸਨ ਵੱਲੋਂ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਥਾਣਾ ਮੁਖੀ ਜਤਿੰਦਰ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਜਿਹੜਾ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਬਾਘਾ ਪੁਰਾਣਾ ਵਿੱਚ, ਦੋ ਜਗ੍ਹਾ ਤੇ ਮਨਾਇਆ ਜਾ ਰਿਹਾ ਤੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਅ, ਪਹਿਲਾਂ ਤਾਂ ਅਸੀਂ ਸ਼ਹਿਰ ਨਿਵਾਸੀਆਂ ਨੂੰ ਦੁਸਹਿਰੇ ਦੇ ਤਿਉਹਾਰ ਦੀ ਵਧਾਈ ਦਿੰਦੇ ਹਾਂ ਅਤੇ ਇਸ ਸੰਬੰਧ ਵਿੱਚ ਜਿਹੜੇ ਸੁਰੱਖਿਆ ਪ੍ਰਬੰਧ ਨੇ, ਉਹ ਬਕਾਇਦਾ ਪੂਰਨ ਤੌਰ ਤੇ ਲਾਗੂ ਕੀਤੇ ਗਏ ਨੇ। ਜੋ ਸੁਭਾਸ਼ ਮੰਡੀ ਦਾ ਪ੍ਰੋਗਰਾਮ ਹੈ, ਉੱਥੇ SHO ਬਾਘਾ ਪੁਰਾਣਾ ਐਂਡ ਉਹ ਸਾਰੀ ਉੱਥੇ ਪੁਲਿਸ ਫੋਰਸ ਲਗਾਈ ਗਈ ਹੈ। ਜੋ ਅ, ਦੁਸਹਿਰੇ ਦਾ ਪ੍ਰੋਗਰਾਮ ਨਵੀਂ ਅਨਾਜ ਮੰਡੀ 'ਚ ਕੋਟਕਪੂਰਾ ਰੋਡ ਤੇ ਮਨਾਇਆ ਜਾ ਰਿਹਾ, ਉੱਥੇ ਐਸਐਚਓ ਸਮਾਲਸਰ ਅਤੇ ਉਹਨਾਂ ਦੀ ਫੋਰਸ ਵੱਲੋਂ ਜਿਹੜਾ ਬਕਾਇਦਾ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਤੇ ਅਸੀਂ ਜਿਹੜੀ ਹੈਗੀ ਆ ਪੂਰਨ ਤੌਰ ਤੇ ਜਿਹੜੀ ਆ ਅ, ਲੋਕਾਂ ਦੀ ਜਿਹੜੀ ਸੁਰੱਖਿਆ, ਉਹਨੂੰ ਯਕੀਨੀ ਬਣਾਵਾਂਗੇ। ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਅਸੀਂ ਆਮ ਪਬਲਿਕ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ ਕਿ ਜੋ ਦੁਸਹਿਰੇ ਦਾ ਤਿਉਹਾਰ ਹੈ, ਉਹ ਸ਼ਾਂਤੀਪੂਰਵਕ ਮਨਾਇਆ ਜਾਵੇ। ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਵਗੈਰਾ ਕੋਈ ਨਾ ਕੀਤੀ ਜਾਵੇ। ਅਸੀਂ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਵੀ ਮਾੜਾ ਜਿਹੜਾ ਅ, ਜਿਹੜਾ ਕੰਮ ਹੈ, ਉਹ ਨਹੀਂ ਕਰਨ ਦੇਵਾਂਗੇ ਜੀ।
ਸਰ, ਇਸ ਅ, ਸੁਰੱਖਿਆ ਪ੍ਰਬੰਧ ਦਾ ਜਾਇਜ਼ਾ ਲੈਣ ਲਈ ਕੋਈ ਜ਼ਿਲ੍ਹੇ ਲੈਵਲ ਦਾ ਕੋਈ ਵੱਡਾ ਅਫਸਰ ਨੇ ਹਾਲੇ ਤੱਕ ਪਹੁੰਚ ਕੀਤੀ ਹੈ ਜੀ?
ਅ, ਅ, ਬਕਾਇਦਾ ਡੀਐਸਪੀ ਸਾਹਿਬ ਬਾਘਾ ਪੁਰਾਣਾ, ਉਹਨਾਂ ਨੇ ਅ, ਸੁਰੱਖਿਆ ਪ੍ਰਬੰਧਾਂ ਦੀ ਜਿਹੜੀ ਆ ਜਾਇਜ਼ਾ ਲੈ ਲਿਆ ਗਿਆ ਹੈ। ਇਸ ਤੋਂ ਬਾਅਦ ਜਿਹੜੇ ਸਾਡੇ ਐਸਪੀਡੀ ਸਾਹਿਬ ਨੇ, ਉਹ ਉਹਨਾਂ ਦੀ ਜਿਹੜੀ ਆ ਸੁਪਰਵਿਜ਼ਨ 'ਚ ਸਾਰਾ ਜਿਹੜੇ ਅ, ਪ੍ਰੋਗਰਾਮ ਹੋ ਰਹੇ ਨੇ ਤੇ ਉਹਨਾਂ ਵੱਲੋਂ ਵੀ ਜਿਹੜੀ ਆ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਊਗਾ ਜੀ।
ਸਰ, ਜਿਵੇਂ ਬਾਘਾ ਪੁਰਾਣਾ ਥਾਣੇ ਦੀ ਨਫਰੀ ਦੀ ਇਹ ਬਹੁਤ ਸਮੇਂ ਤੋਂ, ਲੰਮੇ ਸਮੇਂ ਤੋਂ ਜਿਹੜੀ ਘਾਟ ਮਹਿਸੂਸ ਹੋ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਜਿਵੇਂ ਦੋ ਦੁਸਹਿਰੇ ਲੱਗ ਰਹੇ ਹੈ, ਇਸ ਤਰ੍ਹਾਂ ਕਿਸ ਤਰ੍ਹਾਂ ਜਿਹੜੀ ਫੋਰਸ ਜਿਹੜੀ ਪੂਰੀ ਕੀਤੀ ਜਾਵੇ?
ਅ, ਜਿਹੜੀ ਫੋਰਸ ਹੈਗੀ ਆ ਜੀ, ਉਹ ਜਿਹੜੀ ਆ ਜ਼ਿਲ੍ਹਾ ਮੋਗਾ ਦੀ ਓਸੀ ਬ੍ਰਾਂਚ ਵੱਲੋਂ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ। ਵੱਖ-ਵੱਖ ਜਿਹੜੀਆਂ ਏਆਰਪੀ ਦੀਆਂ ਟੀਮਾਂ, ਪੁਲਿਸ ਲਾਈਨ ਤੋਂ ਜਿਹੜੀਆਂ ਟੀਮਾਂ ਨੇ, ਉਹ ਇੱਥੇ ਜਿਹੜੀਆਂ ਸੁਰੱਖਿਆ ਤੌਰ ਤੇ ਤੈਨਾਤ ਕੀਤੀਆਂ ਜਾਣਗੀਆਂ। ਅ, ਥਾਣੇ ਦੀ ਫੋਰਸ ਤੋਂ ਇਲਾਵਾ ਜਿਹੜੀ ਆ ਨਫਰੀ ਅ, ਉਹ ਡਿਸਟ੍ਰਿਕਟ ਹੈੱਡਕੁਆਟਰਸ ਤੋਂ ਸਾਨੂੰ ਮਿਲੀ ਹੋਈ ਹੈ ਪ੍ਰੋਪਰ ਜੀ।
ਜੀ, ਇਹ ਸਨ ਥਾਣਾ ਬਾਘਾ ਪੁਰਾਣਾ ਦੇ ਮੁਖੀ ਜਤਿੰਦਰ ਸਿੰਘ ਜੀ ਤੇ ਉਹਨਾਂ ਨਾਲ ਗੱਲਬਾਤ ਕੀਤੀ। ਪੁੱਛਣਾ? ਹਾਂ, ਪੁੱਛ।
ਸਰ, ਜਿਹੜੀਆਂ ਪਰਮਿਸ਼ਨ ਵਗੈਰਾ ਦੋਵਾਂ ਦੁਸਹਿਰਾ ਤੇ ਅ, ਅ, ਜਿਹੜੀਆਂ ਕਮੇਟੀਆਂ ਨੂੰ ਲਈ ਗਈ ਹੈ ਜੀ?
ਹਾਂਜੀ ਹਾਂਜੀ ਦੋਨਾਂ ਜਿਹੜੀ ਦੁਸਹਿਰੇ ਦੇ ਪ੍ਰੋਗਰਾਮ ਦੇ ਉਹਨਾਂ ਦੀਆਂ ਪਰਮਿਸ਼ਨ ਜਿਹੜੀਆਂ ਬਕਾਇਦਾ ਐਸਡੀਐਮ ਦਫ਼ਤਰ ਤੋਂ ਲਈਆਂ ਗਈਆਂ ਜੀ।
ਇਹ ਸਨ ਥਾਣਾ ਮੁਖੀ ਜਤਿੰਦਰ ਸਿੰਘ ਜੀ, ਜੋ ਬਾਘਾ ਪੁਰਾਣਾ ਥਾਣੇ ਦੇ ਮੁਖੀ ਨੇ ਤੇ ਉਹਨਾਂ ਵੱਲੋਂ ਜਿਹੜੀ ਪੂਰੀ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਆ।